ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਜ਼ਿਲ੍ਹੇ ਦੇ ਦਿਉਣ ਪਿੰਡ ਨੂੰ ਜਾਣ ਵਾਲਾ ਰਸਤਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਵਿਵਾਦਾਂ ਦੇ ਵਿੱਚ ਸੀ, ਪਰ ਹੁਣ ਵਿਵਾਦ ਥੰਮਦਾ ਨਜ਼ਰ ਆ ਰਿਹਾ। ਦਰਅਸਲ ਇਸ ਰਸਤੇ ਨੂੰ ਲੈ ਕੇ ਉਗਰਾਹਾਂ ਜਥੇਬੰਦੀ ਦੇ ਵੱਲੋਂ ਧਰਨਾ ਚੱਲ ਰਿਹਾ, ਭਾਵੇਂ ਕਿ ਦੂਜੀ ਧਿਰ ਦੇ ਨਾਲ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਕਈ ਵਾਰ ਅਧਿਕਾਰੀਆਂ ਦਾ ਘਿਰਾਓ ਵੀ ਕੀਤਾ ਗਿਆ, ਪਰ ਅੱਜ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਦੱਸਿਆ ਗਿਆ ਕਿ ਪਿਛਲੇ ਕਿਸਾਨ ਜਥੇਬੰਦੀ ਸਿੱਧੂਪੁਰ ਦੇ ਆਗੂਆਂ ਦੇ ਨਾਲ ਵੀ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਮੰਨਿਆ ਕਿ ਜਿਹੜੇ ਸਾਡੇ ਮੈਂਬਰ ਜੋ ਧਿਰ ਖੜੇ ਸਨ ਉਹਨਾਂ ਦੇ ਨਾਲ ਖੜੇ ਨਹੀਂ ਹੋਣਗੇ, ਯਾਨੀ ਕਿ ਨਹੀਂ ਖੜਨਗੇ। ਉਹਨਾਂ ਨੂੰ ਸਮਝਾ ਲਿਆ ਗਿਆ ਕਿ ਹੁਣ ਉਹ ਪਿੱਛੇ ਹਟ ਗਏ ਨੇ, ਜਿਸ ਜਿਸ ਨੂੰ ਲੈ ਕੇ ਤਹਿਸੀਲਦਾਰ ਤੇ ਹੋਰ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੱਡੇ ਪੱਧਰ ਤੇ ਫੋਰਸ ਦੇ ਨਾਲ ਉੱਥੇ ਪਹੁੰਚ ਜਾਂਦੇ ਨੇ। ਤਹਿਸੀਲਦਾਰ ਦੇ ਵੱਲੋਂ ਕਿਹਾ ਗਿਆ ਕਿ ਜੋ ਕਬਜ਼ਾ ਕਿਸਾਨਾਂ ਦੇ ਵੱਲੋਂ ਕਈ ਕਈ ਫੁੱਟ ਕੀਤਾ ਗਿਆ, ਉਸ ਕਬਜ਼ੇ ਨੂੰ ਲੈ ਕੇ ਮਿੱਟੀ ਪਾਈ ਜਾ ਰਹੀ ਸੀ। ਭਾਵੇਂ ਕਿ ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਪਰ ਉਹਨਾਂ ਨੇ ਨਾਲ ਹੀ ਕਿਹਾ ਕਿ ਅਸੀਂ ਪੂਰਨ ਤੌਰ ਤੇ ਇਸ ਰਸਤੇ ਨੂੰ ਠੀਕ ਕਰਨਾ ਚਾਹੁੰਦੇ ਹਾਂ, ਬਾਕੀ ਦੇਖਦੇ ਹਾਂ ਕਿ ਅਧਿਕਾਰੀ ਕਿਸ ਤਰ੍ਹਾਂ ਜਿਹੜਾ ਕੰਮ ਨੇ ਉਹ ਕਰਦੇ ਨੇ। ਇਸੇ ਦਰਮਿਆਨ ਉਹਨਾਂ ਕਿਹਾ ਕਿ ਸਾਡੇ ਲੋਕਾਂ ਨੇ ਹੀ ਉੱਪਰ ਦੀ ਇੱਥੋਂ ਲੰਘਣਾ, ਜਿਸ ਦੇ ਨਾਲ ਸਾਨੂੰ ਸਮੱਸਿਆ ਆਉਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਦੇ ਵੱਲੋਂ ਸਰਕਾਰੀ ਰਸਤੇ, ਆਉਣ ਜਾਣ ਵਾਲੇ ਰਸਤਿਆਂ ਤੇ ਕਬਜ਼ੇ ਕੀਤੇ ਹੋਏ ਨੇ। ਤਾਂ ਕਿਸਾਨ ਆਗੂਆਂ ਦੇ ਵੱਲੋਂ ਜਿੱਥੇ ਧੰਨਵਾਦ ਕੀਤਾ ਗਿਆ, ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਤੋਂ ਬਾਅਦ ਅੱਜ ਉਹਨਾਂ ਨੂੰ ਜਿੱਤ ਹਾਸਲ ਹੋਈ ਹੈ। ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ ਤੇ ਉੱਥੇ ਵੱਡੇ ਪੱਧਰ ਤੇ ਪੁਲਿਸ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ।
ਮੈਂ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ, ਜੋ ਅੱਜ ਲੰਮੇ ਸਮੇਂ ਤੋਂ ਦਿਉਣ ਪਿੰਡ ਦਾ ਢਾਬਾਂ ਵਾਲੇ ਰਾਹ ਦਾ ਮਸਲਾ ਚੱਲ ਰਿਹਾ ਸੀ ਤੇ ਉਗਰਾਹਾਂ ਜਥੇਬੰਦੀ ਨੇ ਜੱਦੋ-ਜਹਿਦ ਕੀਤੀ ਹੈ ਨੌਂ ਮਹੀਨਿਆਂ ਤੋਂ, ਤੇ ਅੱਜ ਜਿਹੜਾ ਕਬਜ਼ਾ ਵਾਰੰਟ ਕੱਟਿਆ ਸੀਗਾ, ਪ੍ਰਸ਼ਾਸਨ ਵੀ ਪੁ- ਪੁਲਿਸ ਵੀ ਆਈ ਆ, ਸਾਰਾ ਸਿਵਲ ਪ੍ਰਸ਼ਾਸਨ ਆਇਆ ਗਾ, ਤੇ ਅੱਜ ਜਿਹੜਾ ਇਹ ਕ- ਰਾਹ ਠੱਡੇ ਲਾਏ ਆ, ਪਹਿਲਾਂ ਵੀ ਪੈਨਰ ਦੀ ਮਿਣਤੀ ਹੋ ਕੇ ਠੱਡੇ ਲੱਗ ਗਏ ਸੀ, ਠੱਡੇ ਪੱਟ ਤੇ ਸੀ, ਤੇ ਅੱਜ ਜਿਹੜੇ ਅਮ, ਅਮ, ਪੈਨਰ ਦੀ ਮਿਣਤੀ ਦੇ ਮੁਤਾਬਕ ਜਿਹੜਾ ਰਾਹ ਦਾ ਕੰਮ ਆ ਉਹ ਸਹੀ ਦਿਸ਼ਾ ਨਾਲ ਨਕੀਆ ਚੱਲ ਰਿਹਾ ਗਾ। ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜ਼ਿਲ੍ਹਾ ਦੀ ਸਾਡੇ ਪ੍ਰਧਾਨ ਨੇ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ ਸੀ ਤੇ ਪ੍ਰਸ਼ਾਸਨ ਦੇ, ਤੇ ਉਹਨਾਂ ਨੇ ਚੌਵੀ ਤਰੀਕ ਦਾ ਆਪਾਂ ਸਾਨੂੰ ਵਿਸ਼ਵਾਸ ਦਿਵਾਇਆ ਸੀ, ਤੇ ਅੱਜ ਆ ਜਿਹੜਾ ਨੱਬੇ ਪਰਸੈਂਟ ਆ ਜਿਹੜਾ ਨਿੱਕੇ ਰਾਹ ਦਾ ਕੰਮ ਜਿਹੜਾ ਸਾਡਾ ਮੁਕੰਮਲ ਹੋ ਜਾਊਗਾ। ਅਸੀਂ ਜ਼ਿਲ੍ਹੇ ਪ੍ਰਧਾਨ ਦਾ, ਸ਼ਿੰਗਾਰੇ ਸਿੰਘ ਦਾ ਤੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਇਹ ਰਾਹ ਦੀ ਪਿੰਡ ਦੀ ਮੰਗ ਸੀ ਤੇ ਅੱਜ ਸ਼ਾਇਦ ਮਤਲਬ ਕੰਮ ਚੱਲ ਰਿਹਾ ਸ਼ਾਂਤਮਈ ਢੰਗ ਨਾਲ, ਪ੍ਰਸ਼ਾਸਨ ਸਹਿਯੋਗ ਕਰ ਰਿਹਾ, ਕਿਸੇ ਦੀ ਦਖਲਅੰਦਾਜ਼ੀ ਨਹੀਂ, ਤੇ ਅੱਜ ਨਿਬੜ ਜੂਗਾ ਸ਼ਾਇਦ।
ਦੂਸਰੇ ਪਾਸੇ ਦੂਸਰੀ ਜਥੇਬੰਦੀ ਵੱਲੋਂ ਪਿਛਲੇ ਦਿਨੀ ਧਰਨਾ ਲਾਇਆ ਗਿਆ ਸੀ, ਕੀ
ਉਹ ਜੀ ਜਿਹਦੇ ਕਿ ਜਦੋਂ ਜਥੇਬੰਦੀ ਦਾ ਦੋਨੇ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਸਿੱਧੂਪੁਰ ਮਤਲਬ ਤਾਲ ਕੀ ਅਪੀਲ ਕੀਤੀ ਉਗਰਾਹਾਂ ਜਥੇਬੰਦੀ ਨੇ ਸਿੱਧੂਪੁਰ ਦੇ ਬਲਾਕ ਕੋਲੇ ਤੇ ਜ਼ਿਲ੍ਹੇ ਕੋਲੇ, ਉਹ ਆਏ, ਉਹਨਾਂ ਨੇ ਬੈਠ ਕੇ ਕੰਪਰੋਮਾਈਜ਼ ਸਿੱਧੂਪੁਰ ਦੀ ਲੈਟਰ ਪੈਡ ਤੇ ਕਰਾਤਾ ਸੀ। ਉਹ ਇੱਕ ਘਰ ਨੇ ਤਾਂ ਛੱਡਤਾ ਸੀ, ਦੂਜੇ ਘਰਾਂ ਨੇ ਮਤਲਬ ਗੱਲ ਕਰਕੇ ਮੁੱਕਰ ਗਏ ਸੀ। ਉਹ ਫਿਰ ਜਥੇਬੰਦੀਆਂ ਦੀ ਸਾਡੇ ਬੰਦੇ ਗਲਤ ਆ ਤੇ ਅਸੀਂ ਇਹਨਾਂ ਦਾ ਸਹਿਯੋਗ ਨਹੀਂ ਕਰਦੇ ਤੇ ਜਿਹੜਾ ਰਾਹ ਵਾਲਾ ਮਸਲਾ ਉਹ ਨਿਕਲਣਾ ਚਾਹੀਦਾ, ਇਹਨੇ ਸਾਰੇ ਲੋਕਾਂ ਨੇ ਟੱਪਣਾ, ਕਈ ਵਾਰੀ ਹਾਦਸੇ ਵੀ ਹੋ ਜਾਂਦੇ ਆ, ਤਾਂ ਕਰਕੇ ਰਾਹ ਦਾ ਮਸਲਾ ਜਿਹੜਾ ਸੀਗਾ ਅਨਕੀਆ ਅੱਜ ਪ੍ਰਸ਼ਾਸਨ ਆਪਦੇ ਮਤਲਬ ਨਕੀਆ ਠੱਡੇ ਲਵਾ ਕੇ ਉਹਦੇ ਕੰਮ ਚਲਾ ਰਿਹਾ ਤੇ ਅੱਜ ਨੱਬੇ ਪਰਸੈਂਟ ਜਿਹੜਾ ਨਿਬੜ ਜੂਗਾ।
ਇੱਕ ਕਿਸਾਨ ਜਥੇ ਜਾਂ ਕਿਸਾਨ, ਬਹੁ ਗਿਣਤੀ ਕਿਸਾਨ ਆ ਜਿਹੜੇ ਰਾਹਾਂ ਨੂੰ ਵੱਢ ਲੈਂਦੇ, ਜਿੱਥੋਂ ਉਹਨਾਂ ਨੇ ਖੁਦ ਹੀ ਲੰਘਣਾ ਹੁੰਦਾ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਜੀ ਅਪੀਲ ਜਥੇਬੰਦੀ ਨੂੰ ਉਨ ਕੀ ਇਹ ਪਿੰਡ ਜਿਹੜੇ ਜ਼ਮੀਨ ਨਾਲ ਲੱਗਦੀ ਸੀ, ਅਸੀਂ ਵੀ ਮਿਹਨਤੀ ਜਦੋਂ ਹੋ ਗਈ, ਪਹਿਲਾਂ ਹੋਈ ਫਿਰ ਪੈਨਰ ਦੀ ਮਿਹਨਤੀ, ਅਸੀਂ ਆਖਿਆ ਤੁਹਾਡੀ ਜ਼ਮੀਨ ਆ ਜਿਹੜੀ ਉਹ ਪੂਰੀ ਕਰ ਦਿੰਦੇ, ਤੁਸੀਂ ਪਿੰਡਾਂ 'ਚ ਆਮ ਰਹਿਣਾ ਗਾ, ਅਸੀਂ ਚੱਲ ਕੇ ਆਉਣਾ। ਜਦੋਂ ਆਪਣੇ ਕਿੱਲੇ 'ਚ ਫਸਲ ਨਾ ਪੂਰੀ ਹੋਈ ਤਾਂ ਜਿਹੜੀਆਂ ਮਰਲੇ ਦੋ ਮਰਲੇ ਨਾਲ ਜ਼ਮੀਨਾਂ ਨਹੀਂ ਪੂਰੀਆਂ ਹੁੰਦੀਆਂ, ਕਈ ਵਾਰੀ ਵੱਡੇ ਹਾਦਸੇ ਹੋ ਜਾਂਦੇ। ਅਸੀਂ ਬੇਨਤੀ ਕਰਦੇ ਹਾਂ ਨਾ ਤਾਂ ਦਰਖਤ ਨਕੀਆ ਪੱਟਣਾ ਚਾਹੀਦਾ ਰਾਹ ਕੋਲੋਂ, ਉਹ ਮਤਲਬ ਸੌ ਜੀਵ ਜੰਤੂ ਬਹਿੰਦਾ, ਛਾਵੇਂ ਬੰਦਾ ਬਹਿ ਜਾਂਦਾ, ਤੇ ਰਾਹ ਵੀ ਜਿਹੜਾ ਨਾਲ ਲੱਗਦਾ ਜਿਵੇਂ ਸੜਕ ਦੇ ਨਾਲ ਆ, ਕਈ ਕਿਸਾਨ ਵੀਰ ਵੱਢ ਲੈਂਦੇ ਆ। ਤੇ ਅਸੀਂ ਤਾਂ ਅਪੀਲ ਇਹੀ ਕਰਾਂਗੇ ਜਥੇਬੰਦੀ ਵੱਲੋਂ ਨਕੀਆ ਜਿਹੜਾ ਰਾਹ ਮਤਲਬ ਉਹ ਛੱਡਣਾ ਚਾਹੀਦਾ, ਹਰੇਕ ਬੰਦੇ ਨੇ ਟੱਪਣਾ, ਉਹਨੂੰ ਵੀ ਨਕੀਆ ਜਦੋਂ ਕੋਈ ਸਾਈਡ ਵਗੈਰਾ ਕੋਈ ਹੁੰਦੀ ਆ ਜਾਂ ਕੋਈ ਮਸ਼ੀਨਰੀ ਦੀ ਕੋਈ ਨਕੀਆ ਉਹ ਹਾਦਸਾ ਨਹੀਂ ਹੁੰਦਾ, ਮਿੱਟੀ ਪੂਰੀ ਹੋਊਗੀ। ਅਸੀਂ ਫੇਰ ਬੇਨਤੀ ਕਰਦੇ ਹਾਂ ਜਿਹੜੇ ਰਾਹ ਤੇ ਸੜਕ ਦੇ ਨਾਲ ਆ ਜਿਹੜੀ ਆਮ ਮਹਾਰੇ ਮਿੱਟੀ ਲਾਉਣੀ ਚਾਹੀਦੀ ਹੈ, ਜਿਹੜੇ ਲੋਕ ਖੱਜਲ ਖੁਆਰ ਨਾ ਹੋਣ।
ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਗੁਰਪਾਲ ਸਿੰਘ ਜੀ, ਬੀਕੇਯੂ ਏਕਤਾ ਉਗਰਾਹਾਂ ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਹਾਂ।
ਇਹ ਕੀ ਮਾਮਲਾ ਜਿਹੜਾ ਅੱਜ ਕੰਮ ਵੀ ਚੱਲ ਰਿਹਾ ਤੇ ਧਰਨਾ ਵੀ ਲੱਗਿਆ?
ਮਾਮਲਾ ਜੀ ਇਹ ਅੱਠਵੇਂ ਮਹੀਨੇ ਦੀ ਨੌਂ ਤਰੀਕ ਦੀ ਦੋ ਹਜ਼ਾਰ ਤੇਈ ਦੀ ਪੈਨਲ ਦੀ ਮਿਣਤੀ ਹੋਈ ਹੋਈ ਹੈ, ਜਿਹੜੇ ਨੂੰ ਜਾਣੀ ਹਜੇ ਤਾਈਂ ਸਰਕਾਰ ਇੱਥੋਂ ਦੀ ਤੇ ਆ ਸਾਰਾ ਪ੍ਰਸ਼ਾਸਨ, ਮਾਲ ਮਹਿਕਮਾ ਜਾਣੀ ਐਂ ਕਹਿ ਲਈਏ ਵੀ ਨਾਕਾਮ ਰਿਹਾ ਹੁਣ ਤਾਈਂ ਇਹਨੂੰ ਕਢਾਉਣ ਵਾਸਤੇ। ਤੇ ਅਸੀਂ ਤੁਹਾਡੇ ਚੈਨਲ ਰਾਹੀਂ ਕਹਿੰਦੇ ਆ ਵੀ ਸਰਕਾਰ ਜਿੱਥੇ ਇਹ ਰੋਜ਼ ਚਿੱਠੀਆਂ ਕੱਢ ਕੇ ਇੱਕ ਡਰਾਮਾ ਕਰਦੀ ਆ ਵੀ ਨਜਾਇਜ਼ ਕਬਜ਼ੇ ਹਟਾਵਾਂਗੇ, ਜੇ ਇਹਦੇ ਤੇ ਸਾਡਾ ਸਾਲ-ਸਾਲ ਖਰਾਬ ਹੁੰਦਾ ਜਥੇਬੰਦੀ ਦੇ ਨੁਮਾਇੰਦਿਆਂ ਦਾ, ਤਾਂ ਅਸੀਂ ਨਹੀਂ ਮੰਨਦੇ ਵੀ ਕੋਈ ਨਜਾਇਜ਼ ਕਬਜ਼ੇ ਹਟਾਉਣ ਵੱਲ ਜਾਣਗੇ, ਹਜੇ ਵੀ ਰੁਕਵਾਉਣ ਵੱਲ ਲੱਗੇ ਹੋਏ ਆ। ਆਹ ਜਿਹੜਾ ਹੁਣ ਕਹਿੰਦੇ ਹੁੰਦੇ ਆ ਘੋੜ ਚੜ੍ਹੇ ਤਾਂ ਜਾਣਗੇ, ਯਾਨੀ ਹਜੇ ਵੀ ਇਹਦਾ ਪ੍ਰੋਸੈਸ ਬਹੁਤ ਬਚਦਾ, ਇਹਨੂੰ ਕਿੱਥੋਂ ਤਾਈਂ ਕੰਪਲੀਟ ਹੁੰਦਾ ਉਹ ਅਸੀਂ ਤਾਂ ਰਾਏ ਕਰਾ ਕੇ ਅਸੀਂ ਆਪਦੀ ਕਮੇਟੀ ਨੂੰ ਪਾਸ ਕਰਾ ਕੇ ਫੇਰ ਦੱਸਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਡਾ ਇਹ ਕਲੇਸ਼ ਮੁੱਕਣਾ ਚਾਹੀਦਾ। ਇੱਥੇ ਰਾਹ ਰਾਹ 'ਚ ਪਿੱਲਰ ਵੱਧ ਲੱਗਣੇ ਚਾਹੀਦੇ ਆ, ਯਾਨੀ ਕਹਿਣ ਦਾ ਮਤਲਬ ਹਜੇ ਵੀ ਜਿ- ਜਿੰਨਾ ਵੱਡਾ ਜ਼ੋਰ ਲੱਗਿਆ ਕੁੱਲ ਤਬਕੇ ਦਾ, ਲੋਕਾਂ ਦਾ, ਉਸ ਨਾਲ ਆ ਮਾੜਾ ਮੋਟਾ ਜਿਹੜਾ ਹਲਚਲ ਹੋਈ ਹੈ ਹੋਈ ਹੈ, ਨਹੀਂ ਤਾਂ ਇਹ ਚੁੱਪ ਸੀ ਜਮਾ। ਇਹ ਸਰਕਾਰੀ ਥਾਂ ਕਢਾਉਣ ਦੀ ਬਜਾਏ ਜਾਣੀ ਐਂ ਕਹਿ ਲਈਏ ਅਸੀਂ ਵੀ ਸਰਕਾਰ ਹਜੇ ਤਾਈਂ ਉਹ ਕਾਮਯਾਬ ਨਹੀਂ ਹੋ ਸਕੀ, ਨਾ ਹੀ ਹੋਣਾ ਚਾਹੁੰਦੀ ਹੈ। ਤਾਂ ਕਿਰਤੀ ਲੋਕਾਂ ਨੂੰ ਆਪ ਸੋਚਣਾ ਚਾਹੀਦਾ ਵੀ ਸਾਨੂੰ ਸਰਕਾਰੀ ਰਾਹ ਛੱਡਣੇ ਚਾਹੀਦੇ ਆ, ਸਾਡਾ ਲੰਘ ਆਪਦਾ, ਅਸੀਂ ਲੰਘਣਾ ਹਰ ਵਕਤ, ਆਪਣੀ ਲੋੜ ਬਣਦੀ ਹੈ ਇਹ। ਤਾਂ ਇਸ ਕਰਕੇ ਆਪਾਂ ਆਪਦੇ ਸਿਰ ਜੋੜੀਏ, ਕਿਉਂਕਿ ਸਰਕਾਰਾਂ ਇਹਦੇ 'ਚ ਬਹੁਤ ਵੱਡੀ ਧੜੇਬੰਦੀ ਖੜ੍ਹੀ ਕਰਦੀਆਂ ਹੁੰਦੀਆਂ ਆ। ਪਿਛਲੇ ਦਿਨਾਂ 'ਚ ਵੇਖਿਆ ਦੂਜੀ ਜਥੇਬੰਦੀ ਆਈ ਆ, ਉਹਨੂੰ ਪ੍ਰੇਰ ਕੇ ਬਹਾਇਆ ਹੋਇਆ ਇਹਨਾਂ ਨੇ ਸਾਰਿਆਂ ਨੇ ਵੀ ਤੁਸੀਂ ਬੈਠੋ। ਜਦੋਂ ਭਰਾਵਾਂ ਨਾਲ ਅਸੀਂ ਦਲੀਲ 'ਚ ਪਏ ਵੀ ਸਾਨੂੰ ਗਲਤ ਦੱਸੋ, ਅਸੀਂ ਗਲਤ ਆ ਕਿ ਤੁਸੀਂ ਗਲਤ ਆ, ਇਹਦਾ ਆਪਾਂ ਫੈਸਲਾ ਕਰੀਏ, ਤਾਂ ਉਹਨਾਂ ਨੇ ਬਿਲਕੁਲ ਮੰਨਿਆ ਹੋਇਆ ਵੀ ਯਾਰ ਸਾਡੇ ਬੰਦਿਆਂ ਤੋਂ ਕੁਝ ਫਰਕ ਰਹੇ ਆ, ਤੁਹਾਡਾ ਫੈਸਲਾ ਦਰੁਸਤ ਆ। ਇਹ ਫੈਸਲਾ ਦਰੁਸਤ ਹੋਣ ਦੇ ਨਾਲ ਹੀ ਇੱਥੋਂ ਤਾਈਂ ਜਾਣੀ ਖਿੱਚ ਕੇ ਲਿਆਂਦਾ ਸਾਰਿਆਂ ਨੂੰ। ਨਹੀਂ ਭਰਾਵੋ, ਕੋਈ ਨਹੀਂ ਕਿਸੇ ਦੀ ਸੁਣਦਾ। ਜੇ ਅਸੀਂ ਪਿਛਲੇ ਦਿਨਾਂ 'ਚ ਹਾਈਵੇ ਤੇ ਨਾ ਜਾਂਦੇ, ਆਹ ਵਾਰੰਟ ਕਬਜ਼ਾ ਜਾਰੀ ਨਹੀਂ ਹੋਣਾ ਸੀ। ਇਸ ਗੱਲ ਕਰਕੇ ਭਰਾਵੋ ਆਪਦੇ ਏਕੇ ਤੇ ਆਸ ਰੱਖੋ, ਏਕੇ ਦਾ ਸਬੂਤ ਦਿਓ। ਇੱਕ ਹੀ ਏਕੇ 'ਚ ਵਲ ਹੁੰਦਾ, ਏਕੇ ਨਾਲ ਹੀ ਸਾਰੇ ਕੰਮ ਸਮਰਨੇ ਆ। ਸਰਕਾਰਾਂ ਤੋਂ ਝਾਕ ਮੈਨੂੰ ਨਹੀਂ ਲੱਗਦਾ ਵੀ ਕਰਨੀ ਚਾਹੀਦੀ ਹੈ ਜ਼ਿਆਦਾ।
ਸਰ, ਕੀ ਨਾਮ ਹੈ ਤੇ ਕੀ ਪੋਸਟ ਹੈ?
ਮੇਰਾ ਨਾਮ ਪਰਮਜੀਤ ਸਿੰਘ ਬਰਾੜ ਆ ਜੀ, ਤਹਿਸੀਲਦਾਰ ਬਠਿੰਡਾ।
ਤੇ ਕੀ ਮਾਮਲਾ ਜਿਹੜਾ ਧਰਨਾ ਵੀ ਲਾਈ ਬੈਠੇ ਤੇ ਤੁਹਾਡਾ ਕੰਮ ਵੀ ਚੱਲ ਰਿਹਾ, ਮਾਮਲਾ ਕੀ ਸੀ?
ਮਾਮਲਾ ਇਹ ਰਸਤੇ 'ਤੇ ਨਜਾਇਜ਼ ਕਬਜ਼ੇ ਦਾ ਸੀਗਾ ਜੀ, ਅਤੇ ਗ੍ਰਾਮ ਪੰਚਾਇਤ ਨੇ ਦਰਖਾਸਤ ਦਿੱਤੀ ਸੀਗੀ ਅਤੇ ਅਸੀਂ ਨਿਸ਼ਾਨਦੇਹੀ ਕਰਵਾਈ ਆ। ਨਿਸ਼ਾਨਦੇਹੀ ਕਰਵਾ ਕੇ ਅਤੇ ਇਹਦੇ ਪੱਥਰ ਅੱਜ ਲਵਾਤੇ ਆ, ਅਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਰਸਤਾ ਵੱਢ ਕੇ ਭੀੜਾ ਹੋਇਆ ਵਿਆ ਸੀਗਾ ਰਸਤਾ, ਉਹਦੇ 'ਤੇ ਬੀ ਡੀ ਓ ਸਾਹਿਬ ਵੱਲੋਂ ਮਿੱਟੀ ਇਹਨਾਂ ਵੱਲੋਂ ਪਵਾਈ ਜਾ ਰਹੀ ਹੈ ਅਤੇ ਰਸਤਾ ਜਿਹੜਾ ਚਾਲੂ ਕਰਵਾਇਆ ਜਾ ਰਿਹਾ ਜੀ।
ਇਹ ਕਿਹੜੇ ਪਿੰਡ ਦਾ ਮਾਮਲਾ ਸੀ?
ਇਹ ਪਿੰਡ ਦਿਉਣ ਨੂੰ ਜਾਂਦਾ ਜੀ ਰਸਤਾ।
ਤੇ ਕਿਸਾਨ ਯੂਨੀਅਨ ਜਿਹੜੇ ਧਰਨੇ ਤੇ ਬੈਠੇ ਹੁਣ ਸਹਿਮਤ ਆ, ਉਹ ਤਸੱਲੀ ਹੋ ਗਈ ਉਹਨਾਂ ਦੀ?
ਹਾਂਜੀ, ਬਿਲਕੁਲ ਉਹਨਾਂ ਦੀ ਤਸੱਲੀ ਹੋਊਗੀ। ਮੇਰਾ ਖਿਆਲ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਕਿ ਜਿਵੇਂ ਮਤਲਬ ਕਿ ਸੀਗਾ ਸਹੀ ਕਾਨੂੰਨ ਮੁਤਾਬਕ ਤਾਂ ਜੋ ਵੀ ਬਣਦਾ ਸੀਗਾ ਉਹ ਅਸੀਂ ਸਹੀ ਕਰਵਾਤਾ। ਬਾਕੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਜੋ ਵੀ ਉਹਨਾਂ ਦੀ ਤਸੱਲੀ।
ਅਹ ਟਕਰਾਅ ਵਾਲੀ ਸਥਿਤੀ ਤਾਂ ਨਹੀਂ ਜਿਵੇਂ ਫੋਰਸ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਸਥਿਤੀ ਨਹੀਂ ਗੀ, ਕੋਈ ਟਕਰਾਅ ਵਾਲੀ ਕੋਈ ਗੱਲ ਨਹੀਂ ਹੋਏਗੀ। ਹਾਂਜੀ।